ਹਾਂਜੀ ਵੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਲਓ ਜੀ, ਇਸ ਸੀਜ਼ਨ ਦੇ ਦੋ ਹਜ਼ਾਰ ਪੱਚੀ ਦੀ ਜਿਹੜੀ ਫਿਰ ਆਪਣੀ ਪਹਿਲੀ ਵੀਡੀਓ ਸਟਾਰਟ ਹੋ ਚੁੱਕੀ ਹੈ ਬਾਸਮਤੀ ਰੇਟ ਸੰਬੰਧੀ। ਕੀ ਇਸ ਵਾਰ ਬਾਸਮਤੀ ਦੇ ਰੇਟ ਕੀ ਰਹਿਣਗੇ, ਕਿਉਂਕਿ ਪਿਛਲੀ ਵਾਰ ਜਿਹੜੇ ਬਾਸਮਤੀ ਦੇ ਰੇਟ ਬਹੁਤ ਜ਼ਿਆਦਾ ਡਾਊਨ ਚਲੇ ਗਏ ਸੀ, ਤਾਂ ਕਿ ਕਿਸਾਨਾਂ ਦੇ ਵਿੱਚ ਜਿਹੜੀ ਬਹੁਤ ਨਿਰਾਸ਼ਾ ਦੇਖਣ ਨੂੰ ਮਿਲੀ ਹੈ, ਕਿਉਂਕਿ ਪਿਛਲੀ ਵਾਰ ਜਿਹੜੇ ਮਹਿੰਗੇ ਭਾਅ ਦੀਆਂ ਜ਼ਮੀਨਾਂ ਲਈਆਂ ਹੋਈਆਂ ਸੀ ਠੇਕਿਆਂ ਉੱਪਰ ਤੇ ਕਿਸਾਨ ਵੀਰਾਂ ਨੂੰ ਜਿਹੜਾ ਪੂਰਾ ਮੁੱਲ ਨਹੀਂ ਮਿਲਿਆ। ਸੋ ਇਸ ਵਾਰ ਜਿਹੜੇ ਕੀ ਰੇਟ ਰਹਿਣਗੇ, ਬਹੁਤ ਕਿਸਾਨ ਵੀਰਾਂ ਦੇ ਜਿਹੜੇ ਮੈਸੇਜ ਆ ਰਹੇ ਸੀ। ਤੇ ਕੱਲ੍ਹ ਪਰਸੋਂ ਦਾ ਜਿਹੜਾ ਜੀ ਬਾਹਰਲੀਆਂ ਮੰਡੀਆਂ, ਬਾਹਰਲੇ ਸਟੇਟਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਝੋਨੇ ਦੀ ਆਮਦ ਸ਼ੁਰੂ ਹੋਈ ਆ ਪੰਦਰਾਂ ਸੌ ਨੌ ਦੀ ਜੀ। ਪੰਦਰਾਂ ਸੌ ਨੌ ਦੇ ਜਿਹੜੇ ਰੇਟ ਚੱਲ ਰਹੇ ਨੇ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਅੱਜ ਪਹਿਲੀ ਵੀਡੀਓ ਤੇ, ਠੀਕ ਹੈ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ ਤੇ ਚੈਨਲ ਨੂੰ ਲਓ ਜੀ, ਤੁਹਾਨੂੰ ਕੱਲ੍ਹ ਦੇ ਜਿਹੜੇ ਰੇਟ ਵੀ ਆਪਾਂ ਇੱਕ ਦੋ ਗਿਣਾਵਾਂਗੇ, ਕੁਝ ਕੁ ਮੰਡੀਆਂ ਦੇ ਵਿੱਚ ਜਿਹੜੇ ਰੇਟ ਆਏ ਨੇ। ਅੱਜ ਤੇਰਾਂ ਅਗਸਤ ਹੋ ਗਈ ਦੋ ਹਜ਼ਾਰ ਪੱਚੀ ਜੀ। ਗੜ੍ਹ ਮੁਕਤੇਸ਼ਵਰ ਦੇ ਵਿੱਚ ਜਿਹੜਾ ਪੰਦਰਾਂ ਸੌ ਗਿਆ ਨਵਾਂ ਝੋਨਾ ਜੀ, ਜਿਹੜਾ ਇਸ ਸੀਜ਼ਨ ਦਾ ਨਵਾਂ ਝੋਨਾ ਬੱਤੀ ਸੌ ਤੇ ਇੱਕ ਰੁਪਏ ਹੋਇਆ ਜੀ। ਕੁਝ ਕੁ ਜਿਹੜੇ ਮੈਸੇਜ ਆਏ ਆ ਕਿ ਪੈਂਤੀ ਸੌ ਤੋਂ ਪਾਰ ਹੋ ਸਕਦਾ ਕੁਝ ਦਿਨਾਂ ਦੇ ਦੇ ਵਿੱਚ ਜਿਹੜਾ ਪੰਦਰਾਂ ਸੌ ਨੌ ਆ। ਤੇ ਜੇ ਕਰਨਾਲ ਮੰਡੀ ਦੀ ਅੱਜ ਗੱਲ ਕਰੀਏ, ਕਰਨਾਲ ਮੰਡੀ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਕਰਨਾਲ ਮੰਡੀ ਅੱਜ ਜਿਹੜੀ ਟੌਪ ਦਾ ਜਿਹੜਾ ਰੇਟ ਲੱਗਿਆ ਪੰਦਰਾਂ ਸੌ ਨੌ ਸੱਠ ਕਹਿ ਸਕਦੇ ਹਾਂ ਜੀ ਆਪਾਂ, ਇਕੱਤੀ ਸੌ ਤੇ ਅੱਸੀ ਰੁਪਏ ਲੱਗਿਆ ਜੀ। ਤੇ ਕੁਝ ਕਿਸਾਨ ਵੀਰਾਂ ਦੇ ਜਿਹੜੇ ਮਨ ਦੇ ਵਿੱਚ ਇਹੀ ਸ਼ੰਕਾ ਹੁੰਦੀ ਹੈ ਕਿ ਇਸ ਵਾਰ ਜਿਹੜੇ ਰੇਟ ਕੀ ਰਹਿਣਗੇ, ਕਿਉਂਕਿ ਇਹ ਇੱਕ ਵਪਾਰ ਲਾਈਨ ਦਾ ਜਿਹੜਾ ਵਪਾਰ ਹੁੰਦਾ ਜੀ, ਠੀਕ ਹੈ ਜੀ। ਇਸ ਦੇ ਵਿੱਚ ਕੁਝ ਨਹੀਂ ਆਪਾਂ ਕਹਿ ਸਕਦੇ ਮਾਰਕੀਟ ਕਦੋਂ ਉੱਪਰ ਚਲੀ ਜਾਣੀ ਹੈ ਤੇ ਕਦੋਂ ਡਾਊਨ ਚਲੀ ਜਾਣੀ ਹੈ। ਤੇ ਸੋ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਨਾਲੇ ਵਰਗੇ ਰੇਟ ਨਾ ਹੀ ਰਹਿਣ ਤਾਂ ਚੰਗਾ, ਕਿਉਂਕਿ ਕਿਸਾਨਾਂ ਨੇ ਪਿਛਲੀ ਵਾਰ ਵੀ ਕਾਫੀ ਜਿਹੜਾ ਨੁਕਸਾਨ ਖਾਧਾ ਤੇ ਇਸ ਵਾਰ ਜਿਹੜੇ ਬਾਸਮਤੀ ਬਹੁਤ ਘੱਟ ਰਕਬੇ ਦੇ ਵਿੱਚ ਲੱਗੀ, ਤੇ ਪਰ ਉਮੀਦ ਕਰਦੇ ਹਾਂ ਕਿ ਇਸ ਵਾਰ ਜਿਹੜੇ ਬਾਸਮਤੀ ਦੇ ਰੇਟ ਚੰਗੇ ਰਹਿਣ ਦੀ ਸੰਭਾਵਨਾ। ਤੇ ਆਉਂਦੀਆਂ ਵੀਡੀਓ ਦੇ ਵਿੱਚ ਆਪਾਂ ਹੋਰ ਜਿਹੜੀਆਂ ਮੰਡੀਆਂ ਵਿੱਚ ਵੀ ਐਡ ਕਰਿਆ ਕਰਾਂਗੇ, ਤੇ ਜਰੂਰ ਕਮੈਂਟ ਕਰਕੇ ਦੱਸਣਾ ਤੁਹਾਡੀ ਬਾਸਮਤੀ।